ਨੂੰਹ ਨੇ ਆਪਣੀ ਸੱਸ ਨੂੰ ਪੁੱਛਿਆ ਕਿ ਮਾਤਾ ਜੀ, ਮੈਂ ਥੋੜ੍ਹੇ ਦਿਨ ਆਪਣੇ ਪੇਕੇ ਹੋ ਆਵਾਂ? ਉਸਨੇ ਕਿਹਾ, ਪੁੱਤਰ ਜ਼ਰੂਰ ਚਲੇ ਜਾ, ਤੇ ਕਦੋਂ ਜਾਣਾ? ਉਹਨੇ ਕਿਹਾ, ਮੈਂ ਪਰਸੋਂ ਚਲੀ ਜਾਵਾਂ। ਕਹਿੰਦੇ, ਠੀਕ ਹੈ। ਸੱਸ ਨੇ ਚੁੱਪ ਕਰਕੇ ਅੰਦਰ ਜਾ ਕੇ ਵਾਹਵਾ ਸਾਰੀਆਂ ਪਿੰਨੀਆਂ ਬਣਾਈਆਂ ਤੇ ਇੱਕ ਪਿੰਨੀਆਂ ਦਾ ਡੱਬਾ ਵੱਡਾ ਸਾਰਾ ਭਰ ਕੇ ਆਪਣੀ ਨੂੰਹ ਨੂੰ ਦੇ ਦਿੱਤਾ ਕਿ ਲੈ ਪੁੱਤਰ, ਪੇਕੇ ਜਾਣ ਲੱਗੀ ਹੈ ਤੇ ਆਪਣੇ ਭਰਾ ਵਾਸਤੇ ਪਿੰਨੀਆਂ ਲਈ ਜਾਈਂ। ਉਹਨੇ ਕਿਹਾ, ਭਰਾ ਵਾਸਤੇ? ਕਹਿੰਦੀ, ਹਾਂ, ਜਦੋਂ ਤੇਰਾ ਭਰਾ ਪਿਛਲੀ ਵਾਰੀ ਆਇਆ ਸੀ, ਉਹਨੇ ਪਿੰਨੀਆਂ ਖਾਧੀਆਂ ਸੀ, ਉਹਨੂੰ ਪਿੰਨੀਆਂ ਬੜੀਆਂ ਸਵਾਦ ਲੱਗੀਆਂ ਸੀ ਤੇ ਪੁੱਛਦਾ ਸੀ ਕਿ ਮਾਸੀ ਜੀ, ਇਹ ਪਿੰਨੀਆਂ ਕਿਸ ਤਰ੍ਹਾਂ ਬਣਾਈਆਂ, ਮੈਂ ਵੀ ਆਪਣੀ ਮੰਮੀ ਨੂੰ ਕਹਾਂਗਾ ਮੈਨੂੰ ਬਣਾ ਕੇ ਦੇ, ਤੇ ਮੈਨੂੰ ਉਦੋਂ ਦਾ ਚੇਤਾ ਸੀ ਪੁੱਤਰ, ਇਸ ਕਰਕੇ ਇਹ ਉਹਦੇ ਵਾਸਤੇ ਲੈ ਜਾ। ਉਹਨੂੰ ਪਿੰਨੀਆਂ ਦੀ ਘੱਟ ਖੁਸ਼ੀ ਤੇ ਆਪਣੀ ਸੱਸ ਦੀ ਸੋਚ ਦੀ ਜ਼ਿਆਦਾ ਖੁਸ਼ੀ ਸੀ ਕਿ ਕਿਸੇ ਧੀ ਦੇ ਸਹੁਰੇ ਇੰਨੇ ਚੰਗੇ ਹੋ ਸਕਦੇ ਨੇ। ਜਦੋਂ ਪਿੰਨੀਆਂ ਲੈ ਕੇ ਆਪਣੀ ਮਾਂ ਦੇ ਕੋਲ ਜਾਏਗੀ ਤੇ ਉਸ ਦੀ ਮਾਂ ਕੀ ਮਹਿਸੂਸ ਕਰੇਗੀ ਕਿ ਉਹਦੀ ਧੀ ਕਿੰਨੀ ਸੁਖੀ ਹੈ। ਇਹ ਧੀਆਂ ਦੀ ਠੰਡੀ ਹਵਾ ਮਾਵਾਂ ਦੀ ਜ਼ਿੰਦਗੀ ਵਧਾ ਦਿੰਦੀਆਂ ਨੇ, ਮਾਵਾਂ ਨੂੰ ਬੇਫਿਕਰ ਕਰ ਦਿੰਦੀਆਂ ਨੇ, ਮਾਵਾਂ ਨੂੰ ਚਿੰਤਾ ਮੁਕਤ ਕਰ ਦਿੰਦੀਆਂ। ਤੇ ਜੇ ਇਸ ਤਰ੍ਹਾਂ ਦੀ ਸੋਚ ਸਾਰੀਆਂ ਸੱਸਾਂ ਦੀ ਹੋ ਜਾਏ ਤੇ ਸੱਚਮੁੱਚ ਲੋਕ ਕੁੜੀਆਂ ਨੂੰ ਪੈਦਾ ਕਰਨ ਤੋਂ ਡਰਨ ਨਾ। ਸਿਰਫ ਤੇ ਸਿਰਫ ਡਰ ਹੁੰਦਾ ਕਿ ਜਦੋਂ ਦੂਜੇ ਘਰ ਜਾਣਗੀਆਂ, ਉੱਥੇ ਉਹਨਾਂ ਨਾਲ ਕਿਸ ਤਰ੍ਹਾਂ ਦਾ ਸਲੂਕ ਹੋਏਗਾ। ਇਸ ਤਰ੍ਹਾਂ ਦਾ ਬਦਲਾਵ ਸਮਾਜ ਦੇ ਵਿੱਚ ਬਹੁਤ ਜ਼ਰੂਰੀ ਹੈ। ਜੇ ਆਪਸੀ ਭਾਈਚਾਰਾ, ਆਪਸੀ ਦੇਣ ਲੈਣ, ਆਪਸੀ ਪਿਆਰ ਕੁੜਮਾਚਾਰੀ 'ਚ ਵੱਧ ਜਾਏ ਤੇ ਮਾਂ ਪਿਓ ਦੀ ਜ਼ਿੰਦਗੀ ਬਹੁਤ ਲੰਬੀ ਹੋ ਸਕਦੀ ਹੈ।